ਜੇਕਰ ਤੁਸੀਂ ਵੀ ਵਿਦੇਸ਼ਾਂ ਦੇ ਵਿੱਚ ਜਾ ਕੇ ਚੰਗਾ ਤੇ ਮੋਟਾ ਪੈਸਾ ਜਿਹੜਾ ਇੱਜ਼ਤਦਾਰ ਕੰਮਾਂ ਦੇ ਨਾਲ ਕਮਾਉਣਾ ਚਾਹੁੰਦੇ ਹੋ, ਤਾਂ ਇਸ ਵੀਡੀਓ ਦੇ ਆਖਿਰ ਤੱਕ ਜੁੜੇ ਰਹੋ। ਇਸ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਇੱਕ ਅਜਿਹੀ ਖਾਸ ਗੱਲ ਬਾਰੇ ਦੱਸਾਂਗੇ ਤੇ ਕੁਝ ਅਜਿਹੀ ਸਕਿੱਲਸ ਬਾਰੇ ਦੱਸਣ ਜਾ ਰਹੇ ਹਾਂ, ਜਿਸ ਤੋਂ ਬਾਅਦ ਤੁਹਾਡੀ ਜ਼ਿੰਦਗੀ ਪੂਰੀ ਤਰ੍ਹਾਂ ਦੇ ਨਾਲ ਬਦਲ ਜਾਵੇਗੀ। ਜੇਕਰ ਸਾਡੀਆਂ ਦੱਸੀਆਂ ਹੋਈਆਂ ਸਕਿੱਲਸ ਤੁਹਾਡੇ ਕੋਲੇ ਮੌਜੂਦ ਹੈ, ਤਾਂ ਤੁਸੀਂ ਮਹੀਨੇ ਦੇ ਵਿੱਚ ਇੱਕ ਕਰੋੜ ਵੀਹ ਲੱਖ ਰੁਪਏ ਜਿਹੜਾ ਬੜੇ ਹੀ ਆਸਾਨ ਤਰੀਕੇ ਦੇ ਨਾਲ ਵਿਦੇਸ਼ ਦੇ ਵਿੱਚ ਇੱਕ ਚੰਗਰੀ ਚੰਗੀ ਨੌਕਰੀ ਕਰਕੇ ਜਿਹੜਾ ਤੁਸੀਂ ਕਮਾ ਸਕਦੇ ਹੋ। ਵੀਡੀਓ ਦੇ ਆਖਿਰ ਤੱਕ ਜੁੜੇ ਰਹੋ। ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਦੇ ਉੱਪਰ ਨਵੇਂ ਆਏ ਹੋ ਤੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਜ਼ਰੂਰ ਦਬਾਇਓ, ਤਾਂ ਜੋ ਸਾਡੇ ਦੁਆਰਾ ਪੋਸਟ ਕੀਤੀ ਜਾ ਰਹੀ ਹਰ ਇੱਕ ਨਵੀਂ ਤਾਜ਼ੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਵੇ। ਇੱਕ ਵਾਰ ਇਹਨਾਂ ਸਕਿੱਲਸ ਬਾਰੇ ਜਾਣ ਲਵੋ, ਫਿਰ ਤੁਹਾਨੂੰ ਕਰੋੜਪਤੀ ਬਣਨ ਤੋਂ ਕੋਈ ਵੀ ਨਹੀਂ ਰੋਕ ਸਕਦਾ, ਕਿਉਂਕਿ ਸਕਿੱਲਸ ਜਿਹੜੀਆਂ ਨੇ ਜਿਸ ਬਾਰੇ ਅਸੀਂ ਹੁਣ ਤੁਹਾਨੂੰ ਜਾਣਕਾਰੀ ਦੇਣ ਲੱਗੇ ਹਾਂ, ਸਕਿੱਲਸ ਤੁਹਾਡੇ ਬਹੁਤ ਹੀ ਜ਼ਿਆਦਾ ਕੰਮ ਆਉਣ ਵਾਲੀਆਂ। ਵੀਡੀਓ ਦੇ ਆਖਿਰ ਤੱਕ ਜੁੜੇ ਰਹੋ, ਕਿਉਂਕਿ ਇਹਨਾਂ ਸਕਿੱਲਸ ਨੂੰ ਜਾਣਨ ਦੇ ਬਾਅਦ ਤੁਸੀਂ ਕਰੋੜਪਤੀ ਬਣ ਸਕਦੇ ਹੋ। ਤੁਹਾਨੂੰ ਵਿਦੇਸ਼ਾਂ ਦੇ ਵਿੱਚ ਜਾ ਕੇ ਚੰਗੇ ਪੈਕੇਜ ਦੇ ਉੱਤੇ ਨੌਕਰੀ ਵੀ ਜਿਹੜੀ ਹੈ ਮਿਲ ਸਕਦੀ ਹੈ ਤੇ ਤੁਸੀਂ ਆਪਣੇ ਸੁਪਨਿਆਂ ਨੂੰ ਵੀ ਉਹਨਾਂ ਪੈਸਿਆਂ ਦੇ ਨਾਲ ਸਾਕਾਰ ਕਰ ਸਕਦੇ ਹੋ। ਦਰਅਸਲ ਅਮਰੀਕਾ ਦੇ ਵਿੱਚ ਤੁਹਾਨੂੰ ਚੰਗੇ ਅਦਾਰੇ ਦੇ ਵਿੱਚ ਨੌਕਰੀ ਮਿਲ ਸਕਦੀ ਹੈ। ਜੇਕਰ ਤੁਹਾਡਾ ਵਿਦੇਸ਼ ਦੇ ਵਿੱਚ ਨੌਕਰੀ ਕਰਨ ਦਾ ਮਨ ਹੈ, ਵਿਦੇਸ਼ ਦੇ ਵਿੱਚ ਜਾ ਕੇ ਕਾਰੋਬਾਰ ਕਰਨ ਦਾ ਕੰਮ ਹੈ, ਤਾਂ ਸਕਿੱਲਸ ਜਿਹੜੀਆਂ ਨੇ ਜਿਨ੍ਹਾਂ ਬਾਰੇ ਅਸੀਂ ਹੁਣ ਤੁਹਾਨੂੰ ਦੱਸਣ ਲੱਗੇ ਹਾਂ, ਇਹਨਾਂ ਸਕਿੱਲਸ ਬਾਰੇ ਜਾਣ ਲਓ। ਅਮਰੀਕਾ ਦੇ ਵਿੱਚ ਇਹਨਾਂ ਸਕਿੱਲਸ ਵਾਲੇ ਵਿਅਕਤੀਆਂ ਨੂੰ ਕਹਿ ਲਓ ਕਿ ਭਰਤੀਆਂ ਦੇ ਤੌਰ ਦੇ ਉੱਤੇ ਸਿੱਧੀ ਨੌਕਰੀ ਮਿਲ ਜਾਂਦੀ ਹੈ। ਭਾਵ ਜੇਕਰ ਤੁਹਾਡੇ ਕੋਲ ਇਹ ਸਕਿੱਲਸ ਮੌਜੂਦ ਹੈ ਜਿਨ੍ਹਾਂ ਦਾ ਅਸੀਂ ਹੁਣ ਜ਼ਿਕਰ ਕਰਾਂਗੇ, ਤਾਂ ਤੁਹਾਨੂੰ ਸਿੱਧੇ ਤੌਰ ਦੇ ਉੱਤੇ ਨੌਕਰੀ ਜਿਹੜੀ ਹੈ ਮਿਲ ਸਕਦੀ ਹੈ। ਸਭ ਤੋਂ ਪਹਿਲਾਂ ਗੱਲ ਕਰਾਂਗੇ ਡੇਟਾ ਸਾਇੰਟਿਸਟ ਦੀ ਡਿਮਾਂਡ ਦੇ ਬਾਰੇ। ਇਸ ਵੇਲੇ ਦੁਨੀਆ ਦੇ ਵਿੱਚ ਡਾਟਾ ਐਨਾਲਿਸਟ ਦੀ ਬਹੁਤ ਜ਼ਿਆਦਾ ਡਿਮਾਂਡ ਹੈ। ਇਸ ਤਰ੍ਹਾਂ ਜੇਕਰ ਤੁਸੀਂ ਡਾਟਾ ਸਾਇੰਸ ਦੇ ਵਿੱਚ ਜੁੜ ਸਕਦੇ ਹੋ ਜਾਂ ਫਿਰ ਡਾਟਾ ਸਾਇੰਸ ਦੇ ਨਾਲ ਜੁੜਿਆ ਕੋਈ ਵੀ ਕੋਰਸ ਜੇਕਰ ਤੁਸੀਂ ਕਰ ਰਹੇ ਹੋ, ਤਾਂ ਤੁਹਾਨੂੰ ਕਰੋੜਾਂ ਦਾ ਪੈਕੇਜ ਜਿਹੜਾ ਬਹੁਤ ਹੀ ਆਸਾਨੀ ਦੇ ਨਾਲ ਮਿਲ ਸਕਦਾ। ਤੁਹਾਨੂੰ ਕਰੋੜਪਤੀ ਬਣਨ ਤੋਂ ਕੋਈ ਵੀ ਰੋਕ ਨਹੀਂ ਸਕਦਾ ਤੇ ਇਸ ਨਾਲ ਤੁਹਾਨੂੰ ਅਮਰੀਕਾ ਦੇ ਵਿੱਚ ਇੱਕ ਪੁਆਇੰਟ ਵੀਹ ਕਰੋੜ ਦੀ ਸੈਲਰੀ ਵੀ ਮਿਲ ਸਕਦੀ ਹੈ। ਨੌਕਰੀ ਇੰਨੀ ਚੰਗੀ ਹੋਵੇਗੀ ਕਿ ਤੁਹਾਨੂੰ ਕਰੀਬ ਡੇਢ ਕਰੋੜ ਰੁਪਏ ਸੈਲਰੀ ਜਿਹੜੀ ਹੈ ਮਿਲ ਸਕਦੀ ਹੈ। ਗਲਾਸਡੋਰ ਦੇ ਮੁਤਾਬਿਕ ਅਮਰੀਕਾ ਦੇ ਵਿੱਚ ਡੇਟਾ ਸਾਇੰਟਿਸਟ ਦੀ ਐਵਰੇਜ ਐਨੂਅਲ ਸੈਲਰੀ ਜਿਹੜੀ ਹੈ ਇੱਕ ਪੁਆਇੰਟ ਵੀਹ ਕਰੋੜ ਰੁਪਏ ਹੈ। ਜੇਕਰ ਤੁਹਾਡਾ ਸਕਿੱਲ ਚੰਗਾ ਹੈ ਤਾਂ ਤੁਹਾਨੂੰ ਸੈਲਰੀ ਵੀ ਬਹੁਤ ਵਧੀਆ ਮਿਲੇਗੀ ਤੇ ਤੁਹਾਡਾ ਪੈਕੇਜ ਜਿਹੜਾ ਚੰਗਾ ਰਹੇਗਾ ਤੇ ਤੁਹਾਨੂੰ ਚੰਗੇ ਅਦਾਰੇ ਦੇ ਵਿੱਚ ਨੌਕਰੀ ਵੀ ਮਿਲੇਗੀ। ਉੱਥੇ ਹੀ ਕੈਨੇਡਾ ਦੇ ਵਿੱਚ ਵੀ ਇਹਦੀਆਂ ਆਪਸ਼ਨਸ ਮੌਜੂਦ ਹੈ। ਤੁਸੀਂ ਕੈਨੇਡਾ ਦੇ ਵਿੱਚ ਵੀ ਡੇਟਾ ਸਾਇੰਟਿਸਟ ਵਾਸਤੇ ਅਪਲਾਈ ਕਰ ਸਕਦੇ ਹੋ, ਕਿਉਂਕਿ ਡੇਟਾ ਸਾਇੰਟਿਸਟ ਦੀ ਕੈਨੇਡਾ ਦੇ ਵਿੱਚ ਵੀ ਬਹੁਤ ਹੀ ਜ਼ਿਆਦਾ ਡਿਮਾਂਡ ਹੈ। ਇੱਥੇ ਡੇਟਾ ਸਾਇੰਟਿਸਟ ਨੂੰ ਸਾਲਾਨਾ ਚੁਹੱਤਰ ਪੁਆਇੰਟ ਪੰਜ ਲੱਖ ਰੁਪਏ ਦੀ ਐਵਰੇਜ ਜਿਹੜੀ ਹੈ ਮਿਲਦੀ ਹੈ। ਤੁਸੀਂ ਦੇਖ ਸਕਦੇ ਹੋ ਕਿ ਕਿੰਨੇ ਚੰਗੇ ਪੈਕੇਜ ਦੇ ਨਾਲ ਉੱਥੇ ਨੌਕਰੀਆਂ ਮਿਲਦੀਆਂ। ਜੇਕਰ ਤੁਹਾਡਾ ਵੀ ਵਿਦੇਸ਼ ਜਾਣ ਦਾ ਚਾਅ ਤਾਂ ਤੁਸੀਂ ਹੁਣੇ ਜਾਓ ਤੇ ਉੱਥੇ ਜਾ ਕੇ ਇਹਨਾਂ ਸਕਿੱਲਸ ਦੇ ਨਾਲ ਨੌਕਰੀ ਜਿਹੜੀ ਹੈ ਹਾਸਲ ਕਰ ਸਕਦੇ ਹੋ। ਉੱਥੇ ਹੀ ਬੈਚਲਰ ਡਿਗਰੀ ਨਾਲ ਵੀ ਕੰਮ ਜਿਹੜਾ ਚੱਲ ਸਕਦਾ ਹੈ।
ਬੈਚਲਰ ਡਿਗਰੀ ਦੇ ਨਾਲ ਵੀ ਜਿਹੜਾ ਇਹ ਕੰਮ ਹੈ ਚੱਲ ਸਕਦਾ ਹੈ। ਦਰਅਸਲ ਡਾਟਾ ਸਾਇੰਸ ਸੈਕਟਰ ਦੇ ਵਿੱਚ ਚੰਗੀ ਨੌਕਰੀ ਪਾਉਣ ਵਾਸਤੇ ਤੁਹਾਡੇ ਕੋਲ ਪਾਸ ਸਕਿੱਲ ਦੇ ਨਾਲ ਨਾਲ ਬੈਚਲਰ ਡਿਗਰੀ ਜੇਕਰ ਹੋਵੇਗੀ ਤਾਂ ਤੁਹਾਨੂੰ ਚੰਗੀ ਮੇ ਜਿਹੜੀ ਜੋਬ ਹੈ ਮਿਲਣ ਦੇ ਚਾਂਸ ਪੂਰੇ ਪੂਰੇ ਵੱਧ ਸਕਦੇ ਹੈ। ਭਾਵ ਜੇਕਰ ਤੁਹਾਡੇ ਕੋਲ ਬੈਚਲਰ ਡਿਗਰੀ ਹੈ ਤਾਂ ਤੁਸੀਂ ਚੰਗੀ ਨੌਕਰੀ ਹਾਸਲ ਕਰ ਸਕਦੇ ਹੋ। ਤਾਂ ਹੁਣੇ ਹੀ ਤੁਸੀਂ ਅਪਲਾਈ ਕਰ ਸਕਦੇ ਹੋ। ਚੰਗੇ ਅਦਾਰੇ ਦੇ ਵਿੱਚ ਤੁਹਾਨੂੰ ਨੌਕਰੀ ਵੀ ਮਿਲੇਗੀ ਤੇ ਚੰਗਾ ਪੈਕੇਜ ਵੀ ਮਿਲੇਗਾ।